ਹਾਂਜੀ ਸਾਰਿਆਂ ਨੂੰ ਜੈ ਮਸੀਦੀ ਜੀ ਆ ਵੀਡੀਓ ਦੇਖੋ ਪਹਿਲੋ ਫਿਰ ਆਪਾਂ ਕਰਦੇ ਆਂ ਗੱਲ ਔਰ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਕਿਉਂਕਿ ਹੁਣ ਜਿਹੜੀ ਵੀ ਵੀਡੀਓ ਮੈਂ ਪਾਉਣੀ ਐ ਸੀ ਚੈਨਲ ਦੇ ਉੱਤੇ ਪਾਇਆ ਕਰਨੀ ਆ। ਉਹ ਜਥੇਬੰਦੀਆਂ ਦੇ ਜਥੇਦਾਰੋ ਸ਼ਰੋਮਣ ਕਮੇਟੀ ਦੇ ਪ੍ਰਧਾਨੋ ਕਿੱਥੇ ਮਰ ਗਏ? ਉਹ ਤੁਸੀਂ ਕਿੱਥੇ ਬੈਠ ਗਏ? ਪੰਛੇ ਦੇ ਠੇਕੇਦਾਰੋ ਤੁਹਾਨੂੰ ਪੁੱਛਣਾ ਚਾਹੁੰਦੇ ਆ ਤੁਹਾਡੇ ਕੋਲੇ ਸਾਰੀ ਤਾਕਤ ਐ ਪੰਜਾਬ ਦੀ, ਪੰਛ ਦੀ। ਕਿੱਥੇ ਮਰ ਗਏ ਤੁਸੀਂ? ਸਾਡਾ ਸਾਢੇ 3 ਲੱਖ 2 ਸਾਲਾਂ ਦੇ ਵਿੱਚ ਇਸਾਈ ਬਣ ਗਏ ਸਿੱਖ ਵੀਡੀਓ ਤੁਸੀਂ ਦੇਖ ਲਈ ਹੋਣੀ ਆ ਹੁਣ ਆਪਾਂ ਕਰਦੇ ਆ ਮੁੱਦੇ ਦੀ ਗੱਲ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਸਮੱਸਿਆ ਕਿਹੜੀ ਗੱਲ ਦੀ ਆ ਰੋਲਾ ਪਾਈ ਜਾਂਦੇ ਜਾਂਦੇ ਆ ਕਿ 크੍ਰਿਸਚੀਅਨ ਬਣ ਗਿਆ ਪੰਜਾਬ ਦੇ ਸਾਢੇ 3 ਲੱਖ ਹੀ ਲੋਕੀ 크੍ਰਿਸਚੀਅਨ ਬਣ ਗਏ ਕੋਈ ਸਰਵੇ ਇੱਕ ਆਇਆ ਇਹਨਾਂ ਦਾ ਬਾਹਰ ਤੇ ਜਿਹੜੇ ਕਹਿੰਦੇ ਕਿ ਸਾਢੇ 3 ਲੱਖ ਲੋਕੀ ਜਿਹੜੇ ਆ ਉਹ ਇਸਾਈਆਂ ਦੇ ਵਿੱਚ ਕਨਵਰਟ ਹੋ ਗਏ ਮੈਂ ਇੱਕ ਗੱਲ ਪੁੱਛਣੀ ਚਾਹੁੰਦਾ ਹਾਂ ਜਿਹੜੇ ਸਿੱਖ ਧਰਮ ਦੇ ਆਗੂ ਹੋਏ ਸ੍ਰੀ ਗੁਰੂ ਨਾਨਕ ਦੇਵ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ 550 ਸਾਲ ਪਹਿਲਾਂ ਹੋਇਆ ਔਰ ਇੱਕ ਬ੍ਰਾਹਮਣ ਪਰਿਵਾਰ ਚ ਹੋਇਆ ਇੱਕ ਬ੍ਰਾਹਮਣ ਪਰਿਵਾਰ ਦੇ ਵਿੱਚ ਪੈਦਾ ਹੋ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਜਿਹੇ ਸਿੱਖ ਧਰਮ ਦੇ ਮੋਢੀ ਬਣ ਸਕਦੇ ਆਗੂ ਬਣ ਸਕਦੇ ਆ ਤੇ ਫਿਰ ਸਿੱਖ ਜੇ 크੍ਰਿਸਚੀਅਨ ਬਣ ਗਏ ਤਾਂ ਇਹਦੇ ਵਿੱਚ ਕੀ ਸਮੱਸਿਆ ਹੈ ਦੂਜੀ ਗੱਲ ਸਿੱਖ ਧਰਮ ਦੀ ਸਥਾਪਨਾ ਕਰਨ ਵਾਲੇ ਸ੍ਰੀ ਗੁਰੂ ਨਾਨਕ ਦੇਵ ਜੀ ਆ 550 ਸਾਲ ਪਹਿਲਾਂ ਉਹਨਾਂ ਦਾ ਜਨਮ ਹੋਇਆ ਉਹਨਾਂ ਨੇ ਸਿੱਖ ਧਰਮ ਦੀ ਸਥਾਪਨਾ ਕੀਤੀ 550 ਸਾਲ ਤੋਂ ਪਹਿਲਾਂ ਸਿੱਖ ਧਰਮ ਹੈ ਹੀ ਨਹੀਂ ਸੀ ਫਿਰ ਜਿਹੜੇ ਸਿੱਖ ਹੁਣ ਬਣੇ ਆ ਜਿਹੜਾ ਪੂਰਾ ਪੰਜਾਬ ਆਪਣਾ ਸਿੱਖ ਬਣਿਆ ਆ ਇਹ ਕਿਸੇ ਨਾ ਕਿਸੇ ਧਰਮ ਚੋਂ ਕਨਵਰਟ ਹੋ ਕੇ ਆਇਆ ਹਿੰਦੂਆਂ ਚੋਂ ਕਨਵਰਟ ਹੋ ਕੇ ਆਇਆ ਕੁਝ ਲੋਕ ਕਿ ਮੁਸਲਮਾਨਾਂ ਚੋਂ ਕਨਵਰਟ ਹੋ ਕੇ ਆਏ ਉਹ ਸਾਰਿਆਂ ਤੋਂ ਕੀ ਬਣਿਆ ਇੱਕ ਸਿੱਖ ਧਰਮ ਬਣਿਆ ਜੇ ਉਹ ਲੋਕੀ ਜਿਹੜਾ ਇਹ ਸਿੱਖ ਜਿਹੜੇ ਏਡੀ ਵੱਡੀ ਗਿਣਤੀ ਦੇ ਵਿੱਚ ਆ ਜੇ ਐਡੀ ਵੱਡੀ ਗਿਣਤੀ ਦੇ ਵਿੱਚ ਦੂਜੇ ਧਰਮਾਂ ਤੋਂ ਕਨਵਰਟ ਹੋ ਕੇ ਲੋਕੀ ਇੱਕ ਸਿੱਖ ਜਾਤੀ ਨੂੰ ਪੈਦਾ ਕਰ ਸਕਦੇ ਆ ਤੇ ਫਿਰ ਜੇ ਅੱਜ ਪੰਜਾਬ ਦੇ ਲੋਕੀ 크ਰਿਸਚੀਅਨ ਬਣ ਗਏ ਤਾਂ ਇਹਦੇ ਵਿੱਚ ਕੀ ਸਮੱਸਿਆ ਹੈ ਉਦੋਂ ਤੱਕ ਕਿਸੇ ਹਿੰਦੂ ਨੇ ਨਹੀਂ ਰੌਲਾ ਪਾਇਆ ਵੀ ਸਾਡੇ ਇੰਨੇ ਲੋਕੀ ਜਿਹੜੇ ਆ ਉਹ ਸਿੱਖਾਂ ਚ ਕਨਵਰਟ ਹੋ ਗਏ ਕਿਸੇ ਮੁਸਲਮਾਨ ਨੇ ਨਹੀਂ ਕਿਹਾ ਵੀ ਸਾਡੇ ਲੋਕੀ ਸਿੱਖੀਵਾਦ ਨੂੰ ਤੁਰਪੇ ਆ ਚਲੋ ਇਹਨਾਂ ਨੂੰ ਰੋਕੀਏ ਜਥੇਬੰਦੀਆਂ ਨੂੰ ਲੈ ਕੇ ਆਓ ਯੁੱਧ ਸ਼ੁਰੂ ਕਰੋ ਯੰਗ ਸ਼ੁਰੂ ਕਰੋ ਕਿਸੇ ਨੇ ਨਹੀਂ ਰੋਕਿਆ ਜਦ ਇੰਨੀਆਂ ਇੰਨੇ ਲੋਕੀ ਲੋਕੀ ਸਿੱਖ ਧਰਮ ਨੂੰ ਅਡਾਪਟ ਕਰ ਸਕਦੇ ਆ ਔਰ ਇੱਕ ਪੂਰਾ ਪੰਜਾਬ ਬਣਾ ਸਕਦੇ ਆ ਤਾਂ ਫੇਰ ਜੇ ਪੰਜਾਬ ਦੇ 3.5 ਲੱਖ ਲੋਕੀ ईसाई ਬਣਗੇ ਤਾਂ ਸਮੱਸਿਆ ਕੀ ਆ ਮੈਨੂੰ ਇਹ ਨਹੀਂ ਸਮਝ ਆਉਂਦੀ ਕੀ ਸਮੱਸਿਆ ਆ 3.5 ਲੱਖ ਲੋਕੀ ਮੈਨੂੰ ਲੱਗਦਾ ਤੁਹਾਡਾ ਡਾਟਾ ਗਲਤ ਹੈ 3.5 ਲੱਖ ਤੋਂ ਜ਼ਿਆਦਾ ਹੀ ਹੋਣੇ ਆ ਸਾਈ ਜਿਹੜੇ ਬਣੇ 2-3 ਸਾਲਾਂ ਦੇ ਵਿੱਚ ਜਿਹੜਾ ਇੱਕ ਚਰਚ ਦੇ ਵਿੱਚ ਜਿਹਦਾ ਖੰਬਰਾ ਚਰਚ ਦੀ ਗੱਲ ਹੈ 1.5-2 ਲੱਖ ਬੰਦਾ ਤਾਂ ਉੱਥੇ ਹੀ ਆਉਂਦਾ ਚਰਚ ਦੇ ਵਿੱਚ ਵੱਕਰੀਆਂ ਵੱਕਰੀਆਂ ਬ੍ਰਾਂਚਾਂ 'ਚ ਬੱਕਰੇ ਹਾਂ ਤੇ 10000 ਕਿਤੇ 5000 ਕਿਤੇ 50000 50000 ਤੇ ਹੋਰ ਵੀ ਚਰਚਾਂ ਆ ਪੰਜਾਬ 'ਚ ਵੱਡੀਆਂ ਵੱਡੀਆਂ ਉੱਥੇ ਵੀ ਆਉਂਦੇ ਆ ਬੰਦੇ ਕਿਹੇ 'ਚ ਲੱਖ ਕਿਹੇ 'ਚ ਕਿੰਨੇ ਤੇ ਮਤਲਬ ਮੈਨੂੰ ਤੁਹਾਡਾ ਡਾਟਾ ਗਲਤ ਲੱਗਦਾ 3 ਲੱਖ 3.5 ਲੱਖ ਤੋਂ ਜ਼ਿਆਦਾ ਹੀ ਹੋਣੇ ਆ ਪਰ ਮੈਂ ਤੁਹਾਨੂੰ ਇਹ ਹੀ ਦੱਸਣਾ ਚਾਹੁੰਦਾ ਆ ਜੀ ਇੱਕ ਗੱਲ ਨੂੰ ਯਾਦ ਰੱਖੋ ਜੇ ਹਿੰਦੂਆਂ ਤੋਂ ਕਨਵਰਟ ਹੋ ਕੇ ਸਿੱਖ ਜੱਤੀ ਬਣ ਸਕਦੀ ਐ ਢੀ ਵੱਡੀ ਪੰਜਾਬ ਦੇ ਵਿੱਚ ਜਿਹੜੇ ਸਿੱਖ ਧਰਮ ਦੇ ਮੁਖੀ ਗੁਰੂ ਨਾਨਕ ਦੇਵ ਜੀ ਬ੍ਰਾਹਮਣ ਪਰਿਵਾਰ ਦੇ ਵਿੱਚ ਪੈਦਾ ਹੋ ਕੇ ਸਿੱਖ ਧਰਮ ਦੇ ਆਗੂ ਬਣ ਸਕਦੇ ਆ ਸਿੱਖ ਧਰਮ ਨੂੰ ਜਨਮ ਦੇ ਸਕਦੇ ਆ ਤੇ ਫੇਰ ਅੱਜ ਜੇ ਪੰਜਾਬ ਦੇ 3.5 ਲੱਖ ਲੋਕੀ 크ਰਿਸਚੀਅਨ ਬਣ ਗਏ ਤਾਂ ਕਿ ਕਿੱਡੀ ਵੱਡੀ ਗੱਲ ਹੋ ਗਈ ਕਿਹੜਾ ਪਹਾੜ ਟੁੱਟ ਗਿਆ ਐਵੇਂ ਰੌਲਾ ਪਾਇਆ 3.5 ਲੱਖ 크ਰਿਸਚੀਅਨ ਬਣ ਗਏ 3.5 ਲੱਖ 크ਰਿਸਚੀਅਨ ਬਣ ਗਏ ਵੇ ਕੀ ਹੋ ਗਿਆ ਸਿੱਖ ਧਰਮ ਵੀ ਤਾਂ ਕਿਸੇ ਧਰਮਾਂ ਚੋਂ ਕਨਵਰਟ ਹੋ ਕੇ ਸਿੱਖ ਧਰਮ ਬਣਿਆ ਤੇ ਇਸਾਈ ਵੀ ਬਣ ਲੈਣ ਤੋਂ ਤੁਹਾਨੂੰ ਕੀ ਸਮੱਸਿਆ ਹੈ ਰੇ ਗੱਲ ਤੋਂ ਹੈ ਵਿਚਾਰ ਕਰੋ ਸੋਚੋ ਸਮਝੋ ਅਮੀਨਾ ਫालतू ਦੀਆਂ ਗੱਲਾਂ ਕਰਿਆ ਕਰੋ ਨਾ ਸੋਚੋ ਸਮਝੋ ਸਿੱਖ ਵੀ ਕਿਤੇ ਕਨਵਰਟ ਹੋ ਕੇ ਆਏ ਆ ਜੇ ਹੁਣ ਇਸਾਈ ਬਣਦੇ ਪਏ ਤਾਂ ਇਹ ਚ ਕਿਹੜੀ ਸਮੱਸਿਆ ਵਾਲੀ ਗੱਲ ਐ ਸ਼ੇਅਰ ਕਰਿਓ ਜ਼ਰੂਰ ਇਸ ਵੀਡੀਓ ਨੂੰ